ਆਪਣਾ ਲਾਡੀ ਕਿੱਥੇ ਹੈ? ਦੀਂਹਦਾ ਨਹੀਂ?
ਹਾਂ, ਇੱਥੇ ਖੇਡਦਾ ਹੋਣਾ ਜਵਾਕਾਂ ਨਾਲ, ਉਹ ਕਿਹੜਾ ਘਰੇ ਟਿਕਦਾ ਹੈਗਾ। ਨਾਲੇ ਮੇਰੀ ਗੱਲ ਸੁਣ ਲਓ ਤੁਸੀਂ, ਆਪ ਹੀ ਸਮਝਦਾਰ ਹੋ, ਤੁਹਾਨੂੰ ਸਾਰਾ ਕੁਝ ਦਿਖ ਹੀ ਜਾਂਦਾ ਹੁਣ। ਦੇਖ ਲੈ ਕੈ ਦਿਨ ਹੋ ਗਏ ਪੇਕੇ ਬੈਠੀ ਨੂੰ ਜਾ ਕੇ, ਉਧਰੋਂ ਬੀਬੀ ਬੈਠੀ ਆ ਕੁੜੀ ਕੋਲੇ। ਚੱਲ ਬੀਬੀ ਦਾ ਤਾਂ ਮੰਨਿਆ ਵੀ ਕੁੜੀ ਕੋਲ ਜਾਣ ਦਾ ਹੱਕ ਆ, ਚੱਲ 2 ਦਿਨ ਲਾ ਆਊ ਫਿਰ ਕੀ ਆ। ਨਾ ਉਹਨੂੰ ਤਾਂ ਸ਼ਰਮ ਆਉਣੀ ਚਾਹੀਦੀ ਆ ਵੀ ਮੈਂ ਸਾਰਾ ਘਰ ਮਗਰੋਂ ਡੰਗਰ ਸਾਂਭਾਂ ਕਿ ਨਾ ਮੈਂ ਘਰ ਸਾਂਭਾਂ, ਹੈਂ ਕਹਿੰਦਾ ਮੈਂ ਰੋਟੀਆਂ ਪਕਾਵਾਂ ਸਾਰੇ ਟੱਬਰ ਦੀਆਂ। ਆਪ ਤੋਂ ਤਾਂ ਸ਼ਰਮ ਹੀ ਨਹੀਂ ਆਉਂਦੀ ਹੈਗੀ। ਉਧਰ ਤੁਸੀਂ ਇੱਕ ਗੱਲ ਹੋਰ ਸੁਣ ਲਓ ਮੇਰੀ, ਉਧਰ ਤੁਹਾਡਾ ਭਰਾ ਚੌਧਰੀ, ਉਹਨੇ ਚੱਕਿਆ ਮੋਟਰਸਾਈਕਲ ਉਧਰ, ਚੱਕਿਆ ਮੋਟਰਸਾਈਕਲ ਇੱਧਰ। ਘਰੇ ਮੈਂ ਖਪੀ ਜਾਂਦੀ ਆ, ਬਾਹਰ ਤੁਸੀਂ ਡੰਗਰਾਂ ਨਾਲ ਡੰਗਰ ਹੋਏ ਰਹਿੰਦੇ ਹੋਗੇ, ਹੈਂ ਖੇਤ 'ਚ ਮਿੱਟੀ ਘੱਟੇ 'ਚ ਰੁਲਦੇ ਰਹਿੰਦੇ ਹੋਗੇ। ਐਸ਼ ਕੌਣ ਕਰਦਾ? ਦੋਨੇ ਤੀਵੀਂ ਬੰਦਾ, ਹੈਂ। ਸਮਝਦੇ ਹੋ ਤੁਸੀਂ ਮੇਰੀ ਗੱਲ ਕੋਈ? ਆਪਾਂ ਨੂੰ ਤਾਂ ਬੋਲੇ ਬਣਾ ਰੱਖਿਆ ਗਾ ਇਹਨਾਂ ਨੇ। ਘਰੇ ਮੈਂ ਖਪੀ ਜਾਂਦੀ ਆ, ਬਾਹਰ ਤੁਸੀਂ ਖਪੀ ਜਾਂਦੇ ਹੋਗੇ। ਰਹਿੰਦੀ ਖੁੰਦੀ ਗੱਲ ਹੋਰ ਸੁਣ ਲਓ ਇੱਕ, ਤੁਸੀਂ ਐਂ ਦੇਖ ਲਓ, ਹੁਣ ਮੈਂ ਤੁਹਾਨੂੰ ਕਹਿੰਦੀ ਸੋਹਣੀ ਨਹੀਂ ਲੱਗਦੀ, ਉਹ ਹੈ ਹੀ ਨਹੀਂਗੀ, ਮੈਂ ਤਾਂ ਤੁਹਾਡੇ ਨਾਲ ਸਾਰੀਆਂ ਗੱਲਾਂ ਕਰਦੀ ਹੈਗੀ। ਮੇਰੀ ਸੁਣੋ ਗੱਲ, ਵਿਆਹ ਨੂੰ ਕਿੰਨੇ ਮਹੀਨੇ ਹੋਏ ਨੇ? 4 ਮਹੀਨੇ। 2 ਮਹੀਨੇ ਰੋਟੀ ਬਾਹਰ ਖਾਧੀ ਆ ਮੈਡਮ ਨੇ, ਕਦੇ ਗੋਲ ਗੱਪੇ, ਕਦੇ ਦਹੀਂ ਭੱਲੇ, ਕਦੇ ਚਿਪਸ ਦੇ ਦਿਓ ਜੀ ਚਾਹ ਨਾਲ, ਕਦੇ ਕੋਲਡ ਡਰਿੰਕ ਦੇ ਦਿਓ ਜੀ, ਕਦੇ ਮੈਨੂੰ ਮਿੱਠੀ ਲੱਸੀ ਲਿਆ ਦਿਓ ਜੀ। ਕਿਉਂ ਕੀ ਗੱਲ ਭਾਈ, ਮੇਰੇ ਮੂੰਹ ਨਹੀਂ ਲੱਗਿਆ ਹੈਗਾ? ਹੈਂ ਕਹਿੰਦਾ ਮੈਂ ਬਹੂ ਨਹੀਂ ਹੈਗੀ ਇਸ ਘਰ ਦੀ, ਉਹ ਜ਼ਿਆਦੇ ਲਾਡਲੀ ਬਹੂ ਹੈਗੀ। ਇਹ ਕੁਛ ਤਾਂ ਦੇਖ ਭਾਈ ਮੈਥੋਂ ਬਰਦਾਸ਼ਤ ਨਹੀਂ ਹੁੰਦਾ। ਮੇਰੀ ਸੁਣ ਲਓ ਗੱਲ ਇੱਕ, ਜੇ ਚੰਗੇ ਰਹਿਣਾ ਤੁਸੀਂ ਨੇ, ਚਾਰ ਰਿਸ਼ਤੇਦਾਰ ਕਰ ਲਓ ਇਕੱਠੇ, ਆਪਾਂ ਤਾਂ ਭਾਂਡੇ ਅੱਡ ਕਰ ਲਓ ਆਪਦੇ। ਮੈਂ ਨਹੀਂ ਪਕਾ ਸਕਦੀ ਸਾਰੇ ਟੱਬਰ ਦੀਆਂ ਰੋਟੀਆਂ। ਜਦੋਂ ਉਹ ਹੁੰਦੀ ਨਹੀਂ ਸੀ ਉਦੋਂ ਗੱਲ ਵੱਖਰੀ ਸੀ, ਮੇਰੇ ਸਿਰ ਜ਼ਿੰਮੇਵਾਰੀ ਸੀ। ਹੁਣ ਜ਼ਿੰਮੇਵਾਰੀ ਜਾਂ ਤਾਂ ਵੰਡ ਲਓ, ਨਹੀਂ ਭਾਈ ਅੱਡ ਹੋ ਜਾਓ। ਦੇਖੋ ਜੀ ਸਾਫ਼ ਜੀ ਗੱਲ ਆਪਣੇ ਕੋਲੇ।
ਗੱਲ ਤਾਂ ਤੇਰੀ ਸਹੀ ਹੈ ਦਲਜੀਤ, ਸਾਰਾ ਦਿਨ ਖੇਤਾਂ 'ਚ ਮੈਂ ਖਪਦਾ ਤੇ ਐਸ਼ ਕਰਦਾ ਉਹ ਛੋਟਾ ਨਵਾਬ। ਮੈਨੂੰ ਲੱਗਦਾ ਮੈਨੂੰ ਬਾਪੂ ਨਾਲ ਗੱਲ ਕਰਨੀ ਪਊਗੀ। ਜਿਵੇਂ ਤੂੰ ਰੋਜ਼ ਵਾਂਗੂ ਬੋਲਦੀ ਆ ਨਾ, ਅੱਜ ਜਦੋਂ ਮੈਂ ਮਾੜੀ ਜਿਹੀ ਗੱਲ ਛੇੜ ਲਈ ਉਦੋਂ ਛਿੜ ਪਈ। ਜੇ ਮੈਂ ਬੋਲਿਆ ਤਾਂ ਫਿਰ ਮੈਨੂੰ ਕਹਿਣਗੇ ਵੀ ਤੂੰ ਵੱਡਾ ਹੈ।
ਦੇਖ
ਮੈਨੂੰ ਤਾਂ ਚੁੱਪ ਵੀ ਕਰਾ ਦਿੰਦੇ ਆ ਨਾ ਫਿਰ, ਬਾਪੂ ਦਾ ਵੀ ਤੈਨੂੰ ਪਤਾ ਹੀ ਹੈ।
ਗੱਲ ਛੇੜਨ ਵਾਲੇ ਤਾਂ ਮੈਂ ਆਪੇ ਛੇੜ ਲੂੰ, ਤੂੰ ਬਸ ਮੇਰੇ ਨਾਲ ਖੜ ਜੀ ਉੱਥੇ।
ਹਾਂ, ਉਹ ਮੈਂ ਤੇਰੇ ਨਾਲ ਹੀ ਆ। ਜੇ ਮੈਂ ਤੈਨੂੰ ਉਹਨਾਂ ਚਾਰ ਬੰਦਿਆਂ ਦੇ ਸਾਹਮਣੇ ਤੈਨੂੰ ਮਾੜਾ ਮੋਟਾ ਕੁਝ ਕਹਿ ਵੀ ਦੇਵਾਂ, ਗੁੱਸਾ ਨਾ ਕਰ ਜੀ। ਤੂੰ ਐ ਸਮਝ ਲਈ ਮੈਂ ਤੇਰੇ ਨਾਲ ਆ। ਐਂ ਤਾਂ ਮੈਂ ਵੀ ਬੋਲੂੰਗਾ, ਪਰ ਜੇ ਚਾਰ ਬੰਦਿਆਂ ਦੇ ਸਾਹਮਣੇ ਜੇ ਮੈਂ ਤੈਨੂੰ ਮਾੜਾ ਮੋਟਾ ਕੁਝ ਕਹਿ ਦਾਂ, ਐਵੇਂ ਗੁੱਸਾ ਨਾ ਕਰ ਜੀ। ਜੇ ਮੈਥੋਂ ਗਲਤੀ ਹੋ ਗਈ ਤਾਂ ਮੈਂ ਅੰਦਰ ਆ ਕੇ ਮਾਫੀ ਮੰਗ ਲੂੰਗਾ, ਠੀਕ ਹੈ ਨਾ? ਮੈਂ ਕਰਦਾ ਅੱਜ ਬਾਪੂ ਨਾਲ ਗੱਲ।
ਕੋਈ ਗੱਲ ਨਹੀਂ, ਗੱਲ ਤਾਂ ਦੇਖੋ ਕਰਨੀ ਪਊਗੀ।
ਹੂੰ
ਐਂ ਤਾਂ ਆਪਾਂ ਇਹਨਾਂ ਦੇ ਸਾਰੀ ਉਮਰ ਨੌਕਰ ਬਣੇ ਰਹਾਂਗੇ ਤੇ ਇਹ ਰਾਜ ਕਰਨਗੇ।
ਹੂੰ।
ਦੇਖ ਲਓ ਤੁਸੀਂ, ਉਹ ਮੋਟਰਸਾਈਕਲ ਆ, ਉਹ ਪਾਣੀ ਤੇ ਚੱਲਦਾ ਗਾ, ਹੈਂ ਬਣਾਇਆ ਕਿਹਨੇ ਆ ਉਹ, ਖਰੀਦਿਆ ਕਿਹਨੇ ਆ ਤੁਸੀਂ? ਜਾਂ ਤਾਂ ਉਹਨੂੰ ਕੰਮ ਧੰਦੇ ਲਾ ਦਿਓ ਕਿਤੇ, ਤਾਂ ਵੀ ਬੰਦਾ ਬਰਦਾਸ਼ਤ ਕਰ ਲੇ। ਹੁਣ ਐਂ ਭਾਈ ਦੇਖ, ਮੈਂ ਤਾਂ ਆਪਦੇ ਬੰਦੇ ਦਾ ਕਮਾਈ ਕਿਸੇ ਨੂੰ ਹੋਰ ਬਰਦਾਸ਼ਤ ਕਰਦੀ ਨਹੀਂ ਹੈਗੀ ਐਵੇਂ ਵੀ ਮੇਰਾ ਬੰਦਾ ਮਿੱਟੀ 'ਚ ਮਿੱਟੀ ਰਲੇ, ਹੈਂ ਤੇ ਕਮਾਈ ਕੋਈ ਹੋਰ ਖਾਵੇ। ਦੇ ਦੇ ਬਾਈ ਪੈਸੇ, ਦੇ ਦੇ ਬਾਪੂ ਪੈਸੇ, ਅਸੀਂ ਉੱਥੇ ਜਾਣਾ, ਅਸੀਂ ਉੱਥੇ ਜਾਣਾ, ਅਸੀਂ ਉਹਦਾ ਲਿਪਾ ਪੋਚੀ ਦਾ ਸਮਾਨ ਲਿਆਉਣਾ ਆ, ਮੇਕਅਪ ਦਾ ਕਹਿੰਦੀ ਹੈਗੀ।
ਉਹ ਮੈਂ ਤਾਂ ਆਪ ਇਹੀ ਸੋਚਦਾ ਰਿਹਾ ਵੀ ਚੱਲ ਨਵਾਂ ਨਵਾਂ ਵਿਆਹ ਹੋਇਆ।
ਬਸ ਜੀ, ਲੱਗ ਗਿਆ ਪਤਾ ਮੈਨੂੰ ਤੁਹਾਡਾ ਵੀ।
ਕਰਤੀ ਨਾ ਉਹੀ ਗੱਲ ਜਿਹੜੀ ਤੋਂ ਮੈਨੂੰ ਡਰ ਸੀਗਾ। ਕੋਈ ਚੀਜ਼ ਨਹੀਂ ਲਿਆਂਦੀ, ਕੱਲੀ ਖਾਲੀ ਚਾਹ ਪਿਆ ਕੇ ਤੋਰਤਾ। ਨਾ ਜਦੋਂ ਤੁਸੀਂ ਜਾਂਦੇ ਹੋ ਉੱਥੇ ਕਿੰਨਾ ਕਿੰਨਾ ਕੁਝ ਲਿਆਉਂਦੇ ਆ, 50 ਚੀਜ਼ਾਂ ਹੁੰਦੀਆਂ ਘੱਟੋ ਘੱਟ। ਮਾੜੀ ਮੋਟੀ ਵੀ ਸ਼ਰਮ ਨਹੀਂ ਆਈ। ਫਰਕ ਕਰਨ ਲੱਗ ਗਏ ਤੁਸੀਂ, ਮੰਨੋ ਚਾਹੇ ਨਾ ਮੰਨੋ, ਲੱਗਦੇ ਤਾਂ ਭਰਜਾਈ ਦੇ ਮਗਰ ਹੀ ਹੋ।
ਉਹ ਯਾਰ ਤੈਨੂੰ ਕਹਿ ਕੇ ਤਾਂ ਗਿਆ ਸੀ ਵੀ ਮੈਂ ਸਮਾਨ ਲੈ ਕੇ ਆਉਣਾ, ਤੁਸੀਂ ਤਾਂ ਆਉਂਦਿਆਂ ਨੂੰ ਮੇਰੇ ਚਾਹ ਵੀ ਪੀ ਲਈ। ਨਾ ਇਹ ਦੱਸ, ਉਹ ਮੈਂ ਕਿਹੜਾ ਸ਼ਕਤੀਮਾਨ ਆ ਵੀ ਗਿਆ ਤੇ ਆ ਗਿਆ। ਤੁਸੀਂ 15-20 ਮਿੰਟ ਖੜ ਨਹੀਂ ਸਕਦੇ ਸੀਗੇ? ਜਿੰਨੀ ਤੱਤੀ ਤੂੰ ਓਨੀ ਤੱਤਾ ਤੇਰਾ ਭਰਾ। ਨਾ ਉਹਨੂੰ ਪੁੱਛੇ ਵੀ ਸਾਲਾ ਕਦੇ ਚਾਹ ਨਹੀਂ ਦੇਖੀ, ਅੱਧਾ ਘੰਟਾ ਖੜ ਜਾ, ਖਾਣ ਵਾਸਤੇ ਲੈਣ ਗਿਆ ਸਮਾਨ, ਚਾਹ ਨਾਲ ਰੱਖ ਦਿੰਦੇ। ਹਜੇ ਤੂੰ ਕਹਿੰਦੀ ਭਰਜਾਈ ਵਰਗਾ।
ਨਾ ਜੀ ਤੁਸੀਂ ਕਹਿ ਕੇ ਨਹੀਂ ਸੀ ਗਏ ਵੀ ਤੂੰ ਚਾਹ ਬਣਾ ਲੈ ਜਸਵਿੰਦਰੇ, ਮੈਂ ਹੁਣੇ ਆ ਗਿਆ। ਮੈਂ ਤਾਂ ਚਾਹ ਧਰੀ ਸੀ, ਚਾਹ ਅਸੀਂ ਪੀ ਕੇ ਹਟੇ ਆ, ਤੁਸੀਂ ਉਦੋਂ ਆਏ ਹੋ। ਤੇ ਹੁਣ ਸਮਾਨ ਖਾ ਕੌਣ ਰਿਹਾ? ਭਾਬੀ ਹੋਰੇ।
ਓਏ ਆਉਣ ਜਾਣ ਦਾ ਕਹਿਣ ਦਾ ਮਤਲਬ ਇਹ ਹੁੰਦਾ ਵੀ ਬਸ ਮੈਂ ਕਿਤੇ ਨਹੀਂ ਖੜਦਾ, ਸਮਾਨ ਲੈ ਕੇ ਉਹਨੇ ਪੈਰੀ ਮੁੜਿਆ ਹੂੰ। ਇਹਦਾ ਮਤਲਬ ਇਹ ਤਾਂ ਨਹੀਂ ਵੀ ਗਿਆ ਤੇ ਆਇਆ। ਯਾਰ ਤੂੰ ਤਾਂ ਪੁੱਠੀਆਂ ਗੱਲਾਂ ਕਰਦੀ ਐ।
ਆਹੋ, ਮੈਂ ਹੀ ਪੁੱਠੀਆਂ ਗੱਲਾਂ ਕਰਦੀ ਆਂ, ਵੱਡੇ ਭੈਣ ਜੀ ਤਾਂ ਕਰਦੇ ਨਹੀਂ।
ਦੇਖ ਜਸਵਿੰਦਰੇ, ਐਂ ਗੁੱਸਾ ਨਾ ਕਰਿਆ ਕਰ। ਜੇ ਤੂੰ ਗੁੱਸਾ ਕਰਦੀ ਹੈ ਨਾ, ਧਰਮ ਨਾਲ ਤੂੰ ਬਾਹਲੀ ਸੋਹਣੀ ਲੱਗਣ ਲੱਗ ਜਾਂਦੀ ਹੈ।
ਬਾਜੀ ਰਹਿਣ ਦੋ।
ਚੱਲ ਐਂ ਕਰ ਫਿਰ, ਲਿਆ ਦੇਖ ਫਿਰ, ਖੋਲ ਡੱਬਾ ਡੱਬਾ ਕੀ ਲੈ ਕੇ ਤੇਰਾ ਭਰਾ ਦੇਖਾਂ।
ਆਹੋ, ਉਹਦਾ ਲਿਆਂਦਾ ਵਾ ਤਾਂ ਹੁਣ ਬਥੇਰਾ ਲੰਘ ਜੂਗਾ।
ਚੱਲ ਬਣਾ ਚਾਹ ਦੀ ਘੁੱਟ, ਦੇਖਦੇ ਆ ਫਿਰ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ। ਹੋਰ ਮੰਗਿਆ?
ਹੋਰ ਠੀਕ ਠਾਕ ਹੋ ਜੀ?
ਹਾਂ ਵਧੀਆ ਵਧੀਆ। ਕਿੱਧਰ ਫਿਰਦਾ ਤੂੰ ਰੁਲਿਆ ਜਾ?
ਮੈਂ ਸਵੇਰੇ ਆਇਆ ਸੀ ਮਾਸਟਰ ਜੀ, ਚੱਲਿਆ ਸੀ ਹੁਣ ਮੈਂ।
ਅੱਛਾ ਠੀਕ ਆ। ਰਹਿੰਦਾ ਰਾਤ ਅੱਜ?
ਬਸ ਜੀ ਘਰੇ ਥੋੜਾ ਜਿਹਾ ਕੰਮ ਸੀ।
ਉਹ ਕੰਮ ਤਾਂ ਨਿਬੜਦੇ ਨਹੀਂ ਹੈਗੇ।
ਹੋਰ ਮਾਸਟਰ ਜੀ, ਮਾਸੀ ਨਹੀਂ ਦਿਖੀ ਕਿਤੇ?
ਉਹ ਮਾਸੀ ਤੇਰੀ ਨਾ ਕੁੜੀ ਲਵੇ ਗਈ ਆ।
ਅੱਛਾ, ਸੁੱਖ ਸਾਂਦ ਵੀ ਆ ਉੱਥੇ, ਰਾਜੀ ਬਾਜੀ ਵੀ ਆ?
ਹਾਂ। ਹਾਂ ਠੀਕ ਠਾਕ ਆ ਪੁੱਤ, ਵਧੀਆ। ਬਸ ਮਿਲਣ ਗਈ ਆ ਬਾਕੀ।
ਅੱਛਾ।
ਹਾਂ।
ਮਾਸਟਰ ਜੀ।
ਹਾਂ।
ਮੇਰਾ ਮੰਗਣਾ ਅਗਲੇ ਹਫਤੇ।
ਵਧਾਈਆਂ ਪੁੱਤ।
ਨਾਲੇ ਤੂੰ ਆਈ, ਨਾਲੇ ਮਾਸੀ ਨੂੰ ਲੈ ਕੇ ਆਈ ਨਾਲ।
ਉਹ ਪਤਾ ਅਸੀਂ ਕੀ ਕਰਾਂਗੇ, ਅੱਜ ਸਾਰਾ ਦੀ ਬਹੂ ਆ ਜਾਣਗੇ। ਹੈਂ?
ਉਹ ਚੱਲ ਤੁਸੀਂ ਸਿਆਣੇ ਮਾਸਟਰ ਜੀ, ਆ ਜਿਓ।
ਚੱਲ ਦੇਖ ਲਾਂਗੇ ਭਾਈ ਜੇ ਟਾਈਮ ਲੱਗਿਆ। ਹੈਂ? ਹੋਰ ਠੀਕ ਠਾਕ ਨਾ?
ਹਾਂ ਵਧੀਆ ਜੀ ਵਧੀਆ।
ਚੱਲ ਠੀਕ ਆ।
ਚਲੋ ਠੀਕ ਹੈ ਜੀ ਫਿਰ।
ਹਾਂ ਦੇਖ ਕੇ ਜਾਈ।
ਹਾਂ ਕੋਈ ਨਾ ਜੀ।
ਸਤਿ ਸ੍ਰੀ ਅਕਾਲ।
ਉਹ ਤਾਇਆ।
ਜੱਗਿਆ ਤੂੰ ਕਿੱਧਰ ਫਿਰਦਾ ਰੇ?
ਤਾਇਆ, ਚੰਗਾ ਹੋਇਆ ਤੂੰ ਇੱਥੇ ਮਿਲ ਗਿਆ, ਮੈਨੂੰ ਜ਼ਰੂਰੀ ਕੰਮ ਸੀ।
ਤੈਨੂੰ ਕਿਹੜਾ ਜ਼ਰੂਰੀ ਕੰਮ ਪੈ ਗਿਆ?
ਤਾਇਆ, ਤੁਸੀਂ ਤਾਂ ਬਾਈ ਸ਼ਰੀਕੇ ਬਾਈ ਉਤਰ ਆਏ, ਜੀਤੀ ਦੇ ਵਿਆਹ 'ਚ ਕਿਉਂ ਨਹੀਂ ਬੁਲਾਇਆ ਸਾਨੂੰ?
ਉਹ ਬਾਈ ਮੁੰਡੇ ਨਹੀਂ ਮੰਨੇ ਹੈਗੇ, ਮੈਂ ਤਾਂ ਕਿਹਾ ਸੀ, ਉਹ ਕਹਿੰਦੇ ਨਾ ਦੂਰੇ ਠੀਕ ਆ, ਸਮਝ ਗਿਆ?
ਕੋਈ ਨਾ ਤਾਇਆ, ਤੁਸੀਂ ਤਾਂ ਵਰਤੋਂ ਬਾਜੀ ਬਿਲਕੁਲ ਬੰਦ ਕਰਤੀ। ਚਲੋ ਜਦੋਂ ਸਾਡਾ ਵਿਆਹ ਆਏਗਾ ਅਸੀਂ ਨਹੀਂ ਬੁਲਾਉਣਾ ਯਾਰ।
ਉਹ ਨਾ ਬੁਲਾਈ ਭਾਈ, ਸਾਡਾ ਕਿਹੜਾ ਗੱਡਾ ਖੜਿਆ। ਨਾਲੇ ਮੇਰੀ ਗੱਲ ਸੁਣ, ਮੇਰੇ ਮੁੰਡਿਆਂ ਦਾ ਦੂਰ ਰਹੀ ਥੋੜਾ ਜਿਹਾ, ਠੀਕ ਆ?
ਉਹ ਚੰਗਾ ਚੰਗਾ, ਰਹਿ ਜਾਗਾ।
ਚੱਲ ਕੰਮ ਕਰ ਆਪਣਾ। ਵਿਆਹ 'ਚ ਨਹੀਂ ਬੁਲਾਇਆ।
ਕੋਈ ਨਾ ਤਾਇਆ, ਤੈਨੂੰ ਵੀ ਆਪਣਾ ਰੰਗ ਦਿਖਾਉਣਾ ਪਏਗਾ। ਜਾਂ ਤੇ ਤੈਨੂੰ ਮੈਂ ਐ ਰੱਖਾਂਗਾ ਨਾ, ਤੂੰ ਸਾਰੀ ਉਮਰ ਭੁੱਲਿਆ ਨਹੀਂ ਜਾਣਾ। ਤੂੰ ਭੁੱਲਣ ਦੀ ਕੋਸ਼ਿਸ਼ ਕਰੇਗਾ, ਪਰ ਜੱਗਾ ਭੁੱਲਣ ਵਾਲੀ ਚੀਜ਼ ਨਹੀਂ।
ਜੀਤੀ ਕਹਿੰਦੀ ਸੀ ਅੱਜ ਆਉਣ ਨੂੰ, ਉਹਦਾ ਫੋਨ ਆਇਆ ਸੀਗਾ।
ਚਲ ਕੋਈ ਨਾ, ਆ ਜੂਗੀ।
ਆ ਗਈ ਜੀਤੀ।
ਲੈ, ਸਤਿ ਸ੍ਰੀ ਅਕਾਲ ਪੁੱਤ, ਬਹੁਤ ਲੰਮੀ ਉਮਰ ਹੈ ਤੇਰੀ।
ਸਤਿ ਸ਼੍ਰੀ ਅਕਾਲ ਬੀਬੀ।
ਨੀ ਮਾਂ ਸਦਕੇ, ਮੇਰੀ ਧੀ ਆ ਗਈ।
ਬਹਿ ਜਾ।
ਬਹਿ ਜਾ ਪੁੱਤ, ਤੇਰੇ ਬਾਪੂ ਕੋਲੇ ਬਹਿ ਜਾ ਇੱਥੇ।
ਬੈਠ ਪੁੱਤ। ਅਰੇ ਬੈਠ।
ਬਹਿ।
ਹੋਰ ਰਾਜੀ ਬਾਜੀ ਭਾਈ?
ਹਾਂ ਬਾਪੂ, ਵਧੀਆ, ਠੀਕ ਠਾਕ।
ਚਲੋ।
ਪਾਣੀ ਲੈ ਕੇ ਆਵਾਂ ਪੁੱਤ ਪਹਿਲਾਂ?
ਨਾ ਬਸ ਬੀਬੀ, ਬਹਿ ਜਾ ਤੂੰ, ਠੰਡ ਹੀ ਆ, ਪਾਣੀ ਦੀ ਕਿਹੜਾ ਇੰਨੀ ਲੋੜ ਆ। ਬੀਬੀ, ਵੀਰੇ ਤੇ ਭਾਬੀ ਹੋਰੇ ਨਹੀਂ ਦੀਂਦੀਆਂ?
ਪੁੱਤ, ਵੀਰੇ ਤਾਂ ਤੇਰੇ ਖੇਤ ਗਏ ਹੋਏ ਨੇ, ਬਹੂ ਅੰਦਰੇ ਹੋਣੀ ਆ।
ਫਿਰ ਮੈਂ ਮਿਲਿਆ ਵਾਂ ਭਾਬੀ ਹੋਰਾਂ ਨੂੰ?
ਨਾ ਪੁੱਤ, ਤੂੰ ਬਹਿ ਜਾ, ਹਜੇ ਆਪਾਂ ਗੱਲਬਾਤ ਕਰਦੇ ਆਂ। ਨਾਲੇ ਮੇਰੀ ਗੱਲ ਸੁਣ, ਉਹਨਾਂ ਕੋਲੇ ਸਹੁਰਿਆਂ ਦੀ ਗੱਲ ਕੋਈ ਨਾ ਕਰੀ, ਮੈਂ ਦੱਸੀ ਨੀ ਗੀ। ਕੱਲ ਨੂੰ ਪੁੱਤ ਮਿਹਣੇ ਮਾਰਨਗੀਆਂ ਮੈਨੂੰ।
ਠੀਕ ਆ ਬੀਬੀ, ਨਹੀਂ ਦੱਸਦੀ।
ਜੀਤੀ ਪੁੱਤ, ਮੈਨੂੰ ਗੱਲ ਦੱਸ, ਤੇਰੀ ਬੇਬੇ ਤੈਨੂੰ ਮਿਲਣ ਗਈ ਸੀ, ਇਹ ਕਹਿ ਰਹੀ ਸੀ ਆਪਣੀ ਜੀਤੀ ਦੁਖੀ ਰਹਿੰਦੀ ਆ, ਗੱਲ ਕੀ ਆ ਪੁੱਤ? ਜੇ ਕੋਈ ਗੱਲ ਹੈਗੀ ਆ, ਦੱਸ ਮੈਨੂੰ।
ਨਾ ਬਾਪੂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਪੁੱਤ, ਫਿਰ ਦੁਖੀ ਕਾਹਤੋਂ ਰਹਿੰਦੀ ਆ ਤੂੰ? ਜੇ ਗੱਲ ਦੱਸੇਂਗੀ ਤਾਂ ਹੀ ਪਤਾ ਲੱਗੂ ਸਾਨੂੰ।
ਬਸ ਬਾਪੂ, ਕੀ ਦੱਸਾਂ, ਮੈਨੂੰ ਇਹ ਆ ਜੇ ਤੁਹਾਡੇ ਕੋਲੇ ਦੱਸੂਗੀ ਐਵੇਂ ਤੁਹਾਡਾ ਦਿਲ ਦੁਖੀ ਹੋਊਗਾ, ਤਾਂ ਤੁਹਾਡਾ ਵੀ ਮਨ ਦੁਖੀ ਕਰਨਾ। ਜੋ ਮੇਰੇ ਕਰਮਾਂ 'ਚ ਹੈ, ਬਸ ਹੋ ਗਿਆ।
ਉਹ ਪੁੱਤ, ਇਹ ਗੱਲ ਨਹੀਂ ਹੁੰਦੀ ਗੀ। ਗੱਲ ਕਰੇ ਤੋਂ ਗੱਲ ਦਾ ਹੱਲ ਨਿਕਲ ਜਾਂਦਾ। ਜੇ ਤੂੰ ਸਾਨੂੰ ਦੱਸੇਂਗੀ, ਅਸੀਂ ਤੇਰੇ ਸਹੁਰੇ ਨਾਲ ਗੱਲ ਕਰਾਂਗੇ, ਤਾਂ ਹੀ ਗੱਲ ਬਣੂਗੀ ਨਾ। ਐਂ ਚੁੱਪ ਕਰਕੇ ਤਾਂ ਸਰਦਾ ਨਹੀਂ ਫਿਰ, ਐਂ ਤਾਂ ਤੂੰ ਦੁਖੀ ਰਹੀ ਜਾਏਂਗੀ, ਉਰੇ ਅਸੀਂ ਦੁਖੀ ਹੋ ਜਾਵਾਂਗੇ ਸੋਚ ਸੋਚ ਕੇ।
ਹਾਂ। ਦੇਖ ਪੁੱਤ, ਜੇ ਕੱਲ ਨੂੰ ਨਿੱਕੀ ਕੋਈ ਗੱਲ ਹੋ ਗਈ, ਫਿਰ ਅਸੀਂ ਕਿਹਨੂੰ ਕਹਾਂਗੇ? ਅੱਜ ਤੁਹਾਨੂੰ ਖੁੱਲ੍ਹ ਕੇ ਗੱਲ ਦੱਸ ਦੇ, ਤੇਰੇ ਬਾਪੂ ਨੂੰ ਦੱਸ ਦੇ ਜਿਹੜੀ ਵੀ ਕੋਈ ਗੱਲ ਹੈ ਕਿ ਪੁੱਤ।
ਆ ਲੈ, ਤੇਰੇ ਵੀਰੇ ਵੀ ਆ ਗਏ।
ਆ ਗਿਆ।
ਲੈ, ਜੀਤੀ ਭੈਣ ਆ ਗਈ। ਹੋਰ ਭੈਣੇ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ। ਠੀਕ ਆ ਬਾਈ, ਵਧੀਆ।
ਠੀਕ ਹੈ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ ਬਾਈ?
ਹਾਂ ਬਾਈ, ਠੀਕ ਠਾਕ, ਵਧੀਆ।
ਉਹ ਬਹਿ ਜਾਓ, ਕੁਰਸੀ ਲੈ ਲਓ।
ਬਹਿ ਜਾ ਬਾਈ।
ਭੈਣੇ, ਇੱਥੇ ਬਹਿ ਜਾਣਾ
ਬਹਿ ਜਾ, ਬਹਿ ਜਾ।
ਭੈਣੇ, ਕੋਈ ਫੋਨ ਫਾਨ ਕਰ ਦਿੰਦੀ, ਅੱਡੇ ਤੋਂ ਜਾ ਕੇ ਲੈ ਆਉਂਦੇ ਤੈਨੂੰ।
ਬਸ ਬਾਈ, ਮੈਂ ਆਖਿਆ ਕਿਹੜਾ ਕੋਈ ਬਾਹਲਾ ਭਾਰ ਆ, ਆਹ ਦੋ ਸੂਟ ਨੇ ਆਪਦੇ, ਮੈਂ ਤੁਰੀ ਆਈ।
ਹੋਰ ਜੀਤੀ, ਤੇਰੇ ਸਹੁਰੇ ਤਾਂ ਠੀਕ ਨੇ ਸਭ?
ਸਾਰੇ ਵਧੀਆ ਬਾਈ, ਠੀਕ ਠਾਕ ਆ।
ਚਲੋ।
ਦੇਖ, ਹੁਣ ਤੇਰੇ ਵੀਰੇ ਵੀ ਆ ਗਏ।
ਹਾਂ।
ਜੇ ਕੋਈ ਗੱਲ ਹੈਗੀ ਆ ਤੂੰ ਖੁੱਲ ਕੇ ਦੱਸ।
ਕੀ ਗੱਲ ਹੋ ਗਈ ਬਾਪੂ?
ਦੁਖੀ ਰਹੀ ਜਾਂਦੀ ਆ ਤੇਰੀ ਮਾਂ ਕਹਿੰਦੀ, ਨਾ ਕੋਈ ਦੱਸੇ।
ਪੁੱਤ ਇਹ
ਜੀਤੀ, ਸਹੀ ਗੱਲ ਹੈ, ਤੇਰੇ ਮੂੰਹ ਤੋਂ ਵੀ ਲੱਗਦਾ ਵੀ ਪਹਿਲਾਂ ਵਾਲਾ ਤੇਰਾ ਉਹ ਮੂੰਹ ਨਹੀਂ ਰਿਹਾ। ਅੱਗੇ ਤਾਂ ਤੂੰ ਪੂਰਾ ਖੁਸ਼ ਰਹਿੰਦੀ ਸੀ, ਹੁਣ ਕੀ ਹੋ ਗਿਆ ਤੈਨੂੰ?
ਵੀਰੇ, ਕੋਈ ਗੱਲ ਨਹੀਂ ਬਸ।
ਜੀਤੇ, ਹੁਣ ਤੂੰ ਬਿਲਕੁਲ ਵੀ ਨਾ ਡਰ। ਹੁਣ ਤੂੰ ਆਪਣੇ ਸਹੁਰੇ ਨਹੀਂ, ਪੇਕੇ ਬੈਠੀ ਐ, ਆਪਣੇ ਪਰਿਵਾਰ 'ਚ ਬੈਠੀ ਐ। ਖੁੱਲ ਕੇ ਦੱਸ ਵੀ ਕੀ ਗੱਲ ਆ?
ਹਾਂ ਜੀਤੀ, ਦੱਸ, ਚੁੱਪ ਕਾਹਤੋਂ ਐ?
ਕੀ ਦੱਸਾਂ ਵੀਰੇ, ਮੇਰੀ ਸੱਸ ਤੇ ਸਹੁਰਾ ਰੋਜ਼ ਮਿਹਣੇ ਮਾਰਦੇ ਨੇ। ਕਹਿੰਦੇ ਜਿਹੜੀ ਤੇਰੇ ਮਾਂ ਪਿਓ ਨਾਲ ਗੱਲ ਹੋਈ ਸੀ, ਉਹ ਉਸ ਗੱਲ ਤੇ ਪੂਰੇ ਨਹੀਂ ਉਤਰੇ। ਬਾਕੀ ਤਾਂ ਕਹਿੰਦੇ ਸਾਰਾ ਸਮਾਨ ਦਿੱਤਾ, ਕਹਿੰਦੇ ਵਿਚੋਲੇ ਨਾਲ ਗੱਡੀ ਦੀ ਗੱਲ ਹੋਈ ਸੀ। ਬਸ ਮੈਂ ਤਾਂ ਤੁਹਾਨੂੰ ਤਾਂ ਨਹੀਂ ਸੀ ਦੱਸਦੀ ਵੀ ਐਵੇਂ ਕਲੇਸ਼ ਵਧੂਗਾ, ਤੁਹਾਡਾ ਵੀ ਦਿਲ ਦੁਖੀ ਹੋਊਗਾ। ਮੈਂ ਤਾਂ ਤਾਨੇ ਮਿਹਣੇ ਸੁਣਦੀ ਹੋਈ ਹਾਂ ਰੋਜ਼, ਤੁਹਾਡਾ ਕਾਹਨੂੰ ਫੈਰ ਪਵਾਉਣਾ।
ਪਰ ਵਿਚੋਲੇ ਨੇ ਤਾਂ ਗੱਡੀ ਬਾਰੇ ਕੋਈ ਗੱਲ ਹੀ ਨਹੀਂ ਕਰੀ ਤੀ। ਉਹਨੇ ਤਾਂ ਮੋਟਰਸਾਈਕਲ ਨੂੰ ਕਿਹਾ ਤਾ ਬੁਲਟ ਨੂੰ, ਆਪਾਂ ਨੇ ਦੇਤਾ ਤੀ।
ਬਾਪੂ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਮੈਨੂੰ ਬੰਦੇ ਲਾਲਚੀ ਲੱਗਦੇ ਆ, ਪਰ ਤੂੰ ਮੇਰੀ ਇੱਕ ਨਹੀਂ ਸੁਣੀ। ਕਹਿੰਦੇ ਬਹੁਤ ਵਧੀਆ ਬੰਦੇ ਆ, ਆਹ ਦੇਖ ਲੈ ਹੁਣ।
ਤੂੰ ਥੋੜੇ ਬਹੁਤੇ ਤਾਂ ਲਾਲਚੀ ਸਾਰੇ ਹੀ ਹੁੰਦੇ ਨੇ। ਹੁਣ ਕਿਹੜਾ ਪਤਾ ਤੀ ਵੀ ਉਹ ਇੰਨੇ ਲਾਲਚੀ ਨਿਕਲਣਗੇ। ਪਰ ਪਹਿਲਾਂ ਤਾਂ ਉਹਨਾਂ ਨੇ ਕੋਈ ਗੱਲ ਹੀ ਨਹੀਂ ਕਰੀ। ਜਦ ਤੱਕ ਕਹਿੰਦੇ ਸੀ ਭਾਈ ਜਿਹੜਾ ਕੁਝ ਦੇਣਾ ਹੋਇਆ ਦੇ ਦਿਓ, ਫਿਰ ਵਿਚੋਲਾ ਕਹਿੰਦਾ ਮੋਟਰਸਾਈਕਲ ਮੰਗਦੇ ਨੇ, ਆਪਾਂ ਨੇ ਉਹ ਵੀ ਦੇਤਾ। ਆ ਹੁਣ ਗੱਡੀ ਤੇ ਆ ਗਈ, ਇਹ ਨਵੀਂ ਗੱਲ ਕੱਢ ਮਾਰੀ ਉਹਨਾਂ ਨੇ।
ਮੈਂ ਤਾਂ ਕਹਿੰਦਾ ਪਹਿਲਾਂ ਵਿਚੋਲੇ ਨੂੰ ਬੁਲਾਓ, ਉਹਦੇ ਗਲ 'ਚ ਪਾਈਏ ਰੱਸਾ ਵੀ ਤੂੰ ਸਾਲਾ ਕਹਿੰਦਾ ਕੀ ਸੀ ਤੇ ਕਰ ਕੀ ਰਹੇ ਨੇ ਇਹ। ਵੀ ਤੂੰ ਪਹਿਲਾਂ ਦੱਸ ਦੇ ਸਾਨੂੰ ਵੀ ਭਾਈ ਗੱਡੀ ਮੰਗਦੇ ਨੇ, ਆਪਾਂ ਗੱਡੀ ਵੀ ਦੇ ਦਿੰਦੇ।
ਹਾਂ ਪੁੱਤ, ਉਹਨਾਂ ਨੂੰ ਤਾਂ ਉਂਗਲ ਫੜਦੇ ਫੜਦਿਆਂ ਨੇ ਮੁਰਚੇ ਨੂੰ ਹੱਥ ਪਾ ਲਿਆ। ਹੁਣ ਤਾਂ ਕੁਛ ਨਾ ਕੁਛ ਕਰਨਾ ਹੀ ਪਊ ਪੁੱਤ, ਢਿੱਲ ਨਾ ਪਾਓ।
ਮੈਂ ਤਾਂ ਕਹਿਣਾ ਜੱਸਿਆ, ਆਪਾਂ ਚੱਲਦੇ ਆਂ ਜੀਤੀ ਦੇ ਸਹੁਰੇ, ਆਪਾਂ ਦਿੰਨੇ ਆ ਜਾ ਕੇ ਸਾਲਿਆਂ ਨੂੰ ਗੱਡੀ।
ਉਹ ਤੁਸੀਂ ਕਿਉਂ ਜਵਾਕਣੀਆਂ ਗੱਲਾਂ ਕਰਦੇ ਹੋ? ਕੁੜੀ ਦਾ ਮਾਮਲਾ ਬਹਿ ਕੇ ਗੱਲ ਕਰਾਂਗੇ, ਹਰੇਕ ਗੱਲ ਦਾ ਹੱਲ ਨਿਕਲ ਜਾਂਦਾ ਹੁੰਦਾ।
ਉਹ ਬਾਪੂ, ਜੇ ਕੁੜੀ ਦਾ ਮਾਮਲਾ ਫਿਰ ਇਹਦਾ ਮਤਲਬ ਅਸੀਂ ਨੀਵੇਂ ਹੋ ਜਾਈਏ?
ਉਹ ਪੁੱਤ, ਕੁੜੀ ਵਾਲਿਆਂ ਨੂੰ ਨੀਵਾਂ ਹੋਣਾ ਹੀ ਪੈਂਦਾ, ਤੁਹਾਨੂੰ ਕਿਉਂ ਨਹੀਂ ਸਮਝ ਆਉਂਦੀ?
ਉਹ ਜੇ ਤਾਂ ਆਪਣੀ ਗਲਤੀ ਹੋਵੇ ਫਿਰ ਤਾਂ ਆਪਾਂ ਨੀਵੇਂ ਹੋਈਏ, ਆਪਣੀ ਤਾਂ ਗਲਤੀ ਹੋਣੀ ਕੋਈ।
ਪੁੱਤ, ਆਪਾਂ ਨੇ ਕੁੜੀ ਵਸਾਣੀ ਆ ਉੱਥੇ, ਆਪਣੇ ਘਰ 'ਚ ਨਹੀਂ ਬਿਠਾਣੀ।
ਨਹੀਂ ਹਾਂ
ਆ ਗੱਡੀ ਵਾਲੀ ਗੱਡੀ ਗੱਲ ਆ, ਕਰ ਲਾਂਗੇ ਹਿੱਲ ਆਪਾਂ।
ਹਾਂਜੀ ਪੁੱਤ, ਆਪਾਂ ਵਿਗਾੜ ਵੀ ਨਹੀਂ ਪਾਉਣਾ, ਆਪਾਂ ਗੱਲ ਵੀ ਕਰਨੀ ਹੈ ਤਾਂ ਵਿਗਾੜ ਵੀ ਨਹੀਂ ਪਾਉਂਦੇ।
ਵੀਰੇ, ਇਹਨਾਂ ਗੱਲਾਂ ਦੀ ਮਾਰੀ ਮੈਂ ਤੁਹਾਨੂੰ ਦੱਸਦੀ ਨਹੀਂ ਸੀ, ਮੈਨੂੰ ਪਹਿਲਾਂ ਹੀ ਪਤਾ ਸੀਗਾ। ਹੁਣ ਤੁਸੀਂ ਹਿਸਾਬ ਨਾਲ ਗੱਲ ਕਰਿਓ। ਮੈਂ ਤਾਂ ਉਸੇ ਘਰ 'ਚ ਵਿਆਹੀ ਆ ਨਾ, ਮੈਨੂੰ ਤਾਂ ਉੱਥੇ ਹੀ ਰਹਿਣਾ ਪਊਗਾ। ਤੁਸੀਂ ਆਪ ਹੀ ਵਿਆਹ ਹੈ, ਮੈਂ ਕਿਹੜਾ ਆਪੇ ਚਲੀ ਗਈ ਉੱਥੇ।
ਜੀਤੀ ਠੀਕ ਕਹਿੰਦੀ ਆ ਪੁੱਤ, ਗੱਲ ਆਪਾਂ ਨੂੰ ਟਕੇ ਨਾਲ ਕਰਨੀ ਪਊਗੀ। ਆਪਾਂ ਵਿਚੋਲੇ ਨੂੰ ਵੀ ਬੁਲਾਵਾਂਗੇ ਤੇ ਉਹ ਪਿੰਡ ਵਾਲੇ ਸਰਪੰਚ ਨੂੰ ਵੀ ਬੁਲਾਵਾਂਗੇ, ਆਹ ਲਿਖ ਲਿਖਾਓ ਕਰਾਂਗੇ ਵੀ ਇਹ ਤੋਂ ਮਗਰੋਂ ਸਾਨੂੰ ਹੋਰ ਕੁਝ ਨਹੀਂ ਦੇਣਾ ਭਾਈ। ਤੁਹਾਡੀ ਗੱਡੀ ਦੀ ਮੰਗ ਅਸੀਂ ਪੂਰੀ ਕਰਦੇ ਹਾਂ, ਪਰ ਸਾਡੀ ਕੁੜੀ ਦੇ ਆਂਚ ਨਹੀਂ ਆਣੀ ਚਾਹੀਦੀ।
ਪਰ ਜੇ ਬਾਪੂ ਗੱਡੀ ਦੇਣੀ ਹੈ ਫਿਰ ਚੁੱਪ ਕਰਕੇ ਦੇ ਦਿੰਨੇ ਆ, ਫਿਰ ਆਪਾਂ ਇਕੱਠ ਕਰਕੇ ਵੀ ਕੀ ਲੈਣਾ ਆਪਾਂ।
ਉਹ ਪੁੱਤ, ਜੇ ਚੁੱਪ ਕਰਕੇ ਗੱਡੀ ਦੇਤੀ, ਕੱਲ ਨੂੰ ਹੋਰ ਕੋਈ ਮੰਗ ਖੜੀ ਕਰਤੀ ਫੇਰ ਯਾਰ। ਹੁਣ ਸਭ ਦੇ ਸਾਹਮਣੇ ਤਾਂ ਗੱਲ ਹੋ ਜੂ।
ਹਾਂ ਬਾਈ, ਬਾਪੂ ਸਹੀ ਕਹਿੰਦਾ ਗਾ, ਚਾਰ ਬੰਦਿਆਂ 'ਚ ਗੱਲ ਹੋਊਗੀ ਨਾਲੇ ਕੱਲ ਨੂੰ ਸਰਪੰਚ ਕਹੂਗਾ ਵੀ ਮੈਨੂੰ ਕਿਹੜਾ ਪੁੱਛ ਕੇ ਤੋਰੀ ਸੀ ਕੁੜੀ ਦੁਬਾਰੇ। ਆਪਾਂ ਸਰਪੰਚ ਨੂੰ ਕਹਿਣ ਜੋਗੇ ਤਾਂ ਹੋ ਜਾਂਗੇ ਤੇ ਨਾਲੇ ਵਿਚੋਲੇ ਨੂੰ।
ਬਸ ਬਾਈ, ਜਿਹੜੀ ਵੀ ਗੱਲ ਆ, ਮੈਂ ਤਾਂ ਕਹਿੰਦੀ ਆ ਟਕਿਆਈ ਨਾਲ ਕਰ ਲਓ, ਅਗਲੇ ਮੈਨੂੰ ਸਾਰੀ ਉਮਰ ਮੇਰੇ ਮਾਰਨਗੇ, ਮੈਂ ਤਾਂ ਪਹਿਲਾਂ ਹੀ ਦੁਖੀ ਆ।
ਉਹ ਪੁੱਤ ਫਿਰ।